ਸਵਾਗਤ ਹੈ ਜੀ ਆਪਣੇ YouTube channel ਤੇ sran dairy farm ਤੇ। ਅੱਜ ਆਪਾਂ ਪਹੁੰਚੇ ਜੀ ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਆਪਾਂ ਇੱਕ ਨਗ ਲੈ ਕੇ ਆਏ ਜੀ ਆਪਾਂ ਅੱਜ, ਤੇ ਪਲੂਣ ਵੱਛੀ, ਬਹੁਤ ਸੋਹਣੀ ਵੱਛੀ ਆ, ਗੁਲਾਬੀ ਥਣ ਆ। ਬਾਕੀ ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਤੇ ਕਮੈਂਟ ਤਾਂ ਜ਼ਰੂਰ ਜ਼ਰੂਰ ਕਰਦਾ ਕਰੋ। ਬਾਈ ਬਣ ਕੇ ਅੱਗੇ ਸ਼ੇਅਰ ਜ਼ਰੂਰ ਕਰਦਾ ਕਰੋ, ਕਿਉਂਕਿ ਆਲੇ ਕਿਸੇ ਨੂੰ ਲੋੜ ਹੁੰਦੀ ਹੈ ਜੀ, ਬੈੜ ਆਲੇ ਤੱਕ ਪਹੁੰਚਦੀ ਕਰਦਾ ਕਰੋ। ਥਣ ਤੁਹਾਨੂੰ ਬਹੁਤ ਸੋਹਣਾ, ਪੀੜ੍ਹੀ ਦੇ ਪਾਵੇ ਵਰਗਾ ਥਣ ਆ ਜੀ, ਵੇਖੋ। ਬਾਕੀ ਆਪਾਂ ਸਾਰੀ ਬਾਈ ਜੀ ਤੋਂ ਡਿਟੇਲ ਲਵਾਂਗੇ। ਜੇ ਕਿਸੇ ਨੇ ਵੀਡੀਓ ਬਣਾਉਣੀ ਤਾਂ ਉਹ ਆਪਣਾ ਮੋਬਾਈਲ ਨੰਬਰ ਹੈਗਾ 8437162244, ਉਹ ਆਪਣੇ ਨਾਲ ਸੰਪਰਕ ਕਰ ਲੇ। ਬੈੜ ਵੇਖੋ, ਬਹੁਤ ਚੰਗੀ ਬੈੜ ਆ। ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆ। ਬਾਈ ਆਓ। ਬਾਈ, ਕੀ ਡਿਟੇਲ ਹੈ ਬੈੜ ਦੀ?
ਵੀਰੇ, ਪਹਿਲਾ ਸੂਆ ਵੱਛੀ ਸੂਣ ਵਾਲੀ ਆ।
ਹਾਂਜੀ।
ਤੇ ਅੱਜ 15 ਤਰੀਕ ਨੂੰ ਦਿਨ ਪੂਰੇ ਇਹਦੇ।
ਹਾਂਜੀ।
ਉਮਰ ਸਾਰੀ ਇਹਦੀ 20 ਤੋਂ 21 ਮਹੀਨੇ ਆ।
20 ਤੋਂ 21 ਮਹੀਨੇ।
ਹਾਂ, ਮੂੰਹੋਂ ਜਮਾਂ ਕੱਚੀ ਖੀਰੀ ਹੈ, ਕੋਈ ਬੰਦਾ ਆ ਕੇ ਦੰਦ ਪੱਟ ਸਕਦਾ।
ਠੀਕ ਹੈ ਜੀ। ਤੇ ਕੋਈ ਸੀਮਨ ਦਾ ਪਤਾ ਬਾਈ ਜੀ?
ਸੀਮਨ ਵੀਰੇ ਇਹਦਾ ਨਹੀਂ ਪਤਾ ਆਪਾਂ ਨੂੰ। ਇਹਦੇ ਬਰੂਡ ਦਾ ਸੈਕਸਡ ਸੀਮਨ ਲੱਗਿਆ ਹੋਇਆ।
ਹਾਂਜੀ। ਠੀਕ ਹੈ ਜੀ। ਬਾਈ ਕਹਿੰਦਾ ਬਰੂਡ ਦਾ ਸੈਕਸਰ ਸੀਮਨ ਲੱਗਿਆ ਜੀ।
ਠੰਡੀ ਸੀਲ ਵੀਰੇ ਬਥੇਰੀ ਹੈ, ਜਿਵੇਂ ਮਰਜ਼ੀ ਬਹਿ ਜਾਵੇ।
ਕਿੰਨੇ ਕੁ ਦਿਨ ਲੈਂਦੀ ਵੀਰੇ ਹਜੇ ਇਹ?
ਵੀਰੇ, ਇਹਦੇ 15 ਤਰੀਕ ਨੂੰ ਦਿਨ ਪੂਰੇ ਆ।
15 ਨੂੰ ਦਿਨ ਪੂਰੇ ਆ?
ਹਾਂ, ਤੇ ਉੱਤੇ ਵੀ 2-4 ਦਿਨ ਲਾਊਗੀ ਬੈੜ।
ਠੀਕ ਹੈ ਜੀ। ਬਾਕੀ ਬਾਈ ਆਪਦੀ ਤੁਸੀਂ ਸਮਝ ਨਾਲ ਲੈਣੀ ਹੈ। ਬਾਈ ਕਹਿੰਦਾ 15 ਦਿਨ ਪੂਰੇ ਆ, ਕਈ ਵਾਰ ਪਸ਼ੂ ਇੱਕ ਅੱਧਾ ਦਿਨ ਉੱਧਰ ਵੀ ਹੋ ਜਾਂਦਾ।
ਬਾਕੀ ਲੈ ਜੂ ਵੀਰੇ, ਨਾਰਮਲ 7 ਤੋਂ 9 ਦਿਨ ਲੈ ਜੂ ਇਹਨੇ।
ਹਾਂ, ਬੈਠਦੇ ਆ ਬਾਲਟੇ ਲਵੋ ਪਈਆਂ ਨੇ। ਤੇ ਤੋਰੇ ਵੀਰੇ ਮਾੜਾ।
ਪੂਰਾ ਵੀਰੇ ਲੇਵਾ ਖੋਲ ਕੇ ਸੂਣਾ ਵੱਛੀ ਨੇ, ਬੈਠਾ ਨਹੀਂ ਜਾਣਾ ਜਦੋਂ ਇਹਨੇ ਸੂਣਾ ਬੈਠ ਨੇ।
ਹਾਂ, ਕਿੰਨਾ ਕੁ ਦੁੱਧ ਪਾਇਆ ਇਹਦੀ ਮਾਂ ਨੇ, ਕੋਈ ਮਾਂ ਦਾ ਰਿਕਾਰਡ ਦਾ?
ਇਹਦੀ ਮਾਂ ਦਾ ਵੀਰੇ 35 ਕਿਲੋ ਦਾ ਰਿਕਾਰਡ ਆ, ਜਿਹੜੇ ਫਾਰਮ ਤੋਂ ਆਪਾਂ ਲਈ ਆ।
ਠੀਕ ਹੈ।
ਹੁਣ ਗਰਮੀਆਂ ਕਰਕੇ ਵੱਛੀ ਜੇ ਸਿਆਲ 'ਚ ਹੁੰਦੀ ਤਾਂ 30 ਤੋਂ 35 ਕਿਲੋ ਇਹ ਵੀ ਪਾ ਦਿੰਦੀ, ਪਰ ਹੁਣ ਆਪਾਂ 25 ਤੋਂ 26 ਕਿਲੋ ਦੁੱਧ ਮੰਨਦੇ ਇਹਦਾ ਕਿ ਦੇ ਦੂਗੀ ਇਹਨਾਂ।
ਹੂੰ ਹੂੰ। ਠੀਕ ਹੈ। ਹਾਂ।
ਗਰਮੀਆਂ ਜੇ ਇਹੀ ਤੇ ਵੱਛੀ ਵੀਰੇ ਸਿਆਲ 'ਚ ਸੂੰਦੀ, ਫਿਰ ਇਹਦੇ ਦੁੱਧ ਦਾ ਕਿਆ ਬਾਤ ਹੀ ਕਹਿਣਾ ਸੀਗਾ ਵੱਛੀ ਨੇ।
ਹਾਂਜੀ ਹਾਂਜੀ। ਹਾਂ, ਫੇਰ ਤਾਂ ਹੈਗੇ। ਬਾਕੀ ਹੁਣ ਵੀ ਊਂ ਬਹੁਤ ਸੋਹਣੀ ਬਣਾਉਂਦੇ ਆਉਂਦੇ ਨੇ ਖਾਣਾ ਵਾਣਾ।
ਸੋਹਣੀ ਵੀਰੇ, ਬਾਹਲੇ ਚੰਗੇ ਫਾਰਮ ਦੀ ਆ, ਫੁੱਲ ਬਰੀਡ ਵਾਲੀ ਆ।
ਹਾਂ
ਬਰੀਡ ਵਾਲੀ ਲੇਵਾ ਕੱਢੂ ਤੇ ਉਹੀ ਦੁੱਧ ਦੇਊਗੀ।
ਹਾਂ, ਇਹ ਤਾਂ ਹੈ। ਤੋਰੇ ਵੀਰੇ ਮਾੜਾ ਚੈੱਕ ਕਰ ਲਓ ਜੀ, ਵੱਛੀ ਬਹੁਤ ਹੀ ਪਿਆਰੀ ਆ ਵੱਛੀ, ਕੋਈ ਕਹਿਣ ਦੀ ਗੱਲ ਨਹੀਂ ਆ। ਤੁਸੀਂ ਕੋਲੇ ਆ ਕੇ ਵੀ ਵੇਖ ਲਓ, ਹਾਈਟ ਲੈਂਥ ਪੂਰੀ ਆ ਬੈੜ ਦੀ। ਹੌਲੀ ਤੋਰੀ ਮਾੜਾ ਜਿਹਾ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ ਆਪ ਹੀ। ਬਾਈ ਦੇ ਮੋਢਿਆਂ ਤੇ ਕਰਾਉਂਦੀ ਹੈ ਵੱਛੀ। ਆਪਣਾ ਵੀਡੀਓ ਬਣਾਉਣ ਦਾ ਟਾਈਮ ਜੀ 8:30 ਵਜੇ ਦਾ ਸੁਬਾਹ ਦਾ। ਮੋੜ ਲਓ ਜੀ।
ਗੁਲਾਬੀ ਥਣ ਆ, ਬਹੁਤ ਸੋਹਣਾ ਥਣ ਲੱਗਿਆ ਵਾ। ਇਹ 7 ਤੋਂ ਮੰਨ ਕੇ ਬਾਈ ਕਹਿੰਦਾ 8 ਦਿਨ ਲਈ ਜਾਊ, 15 ਦਿਨ ਬਾਈ ਨੇ ਆਖਿਆ ਹੀ ਆਪਾਂ ਨੂੰ, ਦਿਨ ਪੂਰੇ ਆ। ਜੇ ਕਿਸੇ ਨੇ ਵੀਡੀਓ ਬਣਾਉਣੀ ਹੁੰਦੀ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਜੀ। ਨੇੜੇ ਤੁਹਾਨੂੰ ਕੈਮਰਾ ਕਰਕੇ ਦਿਖਾਉਂਦਾ ਮੈਂ। ਥਣ ਤੁਹਾਨੂੰ ਬਹੁਤ ਸੋਹਣੇ ਆ ਜੀ, ਵੇਖੋ, ਕਿਸੇ ਪਾਸੋਂ ਕੋਈ ਉਹ ਨਹੀਂ। ਕੱਦ ਕਿੰਨਾ ਕੁ ਹੋਊ ਜੀ ਇਹਦਾ ਬੈੜ ਦਾ?
ਕੱਦ ਵੀਰੇ ਮੇਰਾ 5 ਫੁੱਟ ਤੇ 10 ਤੋਂ ਪਲੱਸ ਆ, ਤੇ ਮੇਰੇ ਮੋਢੇ ਦੇ ਬਰਾਬਰ ਜਾਂਦੀ ਹੈ, 5 ਫੁੱਟ ਤੋਂ ਹਾਈਟ ਵੱਧ ਹੋਊਗੀ ਜੀ।
ਹਾਂਜੀ, ਠੀਕ ਹੈ ਜੀ। ਤੇ ਕੀ ਮੁੱਲ ਵਾੜੀ?
ਸਿਆਲ ਹੁੰਦਾ ਮੁੱਲ ਦਾ ਵੀਰੇ ਇਹਦਾ ਜਿੰਨਾ ਮਰਜ਼ੀ ਕਰਾ ਲੈਂਦੇ, ਫਿਰ ਤੇ ਤਾਂ ਕੋਈ ਅੰਤ ਨਹੀਂ ਸੀਗਾ।
ਹਾਂਜੀ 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 ਹਾਂਜੀ, ਇਹਦਾ ਹੈਗਾ
ਹੁਣ ਗਰਮੀ ਕਰਕੇ ਵੀਰੇ ਆਪਾਂ 95,000 ਦੀ ਵੱਛੀ ਦੇਵਾਂਗੇ,
95 ਜੀ। ਕੋਈ ਮਾਣ ਤਾਣ?
ਮਾਣ ਤਾਣ ਹੋਊਗਾ ਵੀਰੇ ਇਹ।
ਠੀਕ ਹੈ। ਬਾਈ ਕਹਿੰਦਾ ਜੀ 95,000 ਦੀ ਵੱਛੀ ਦੇਵਾਂਗੇ, ਬਾਕੀ ਫਿਕਸ ਰੇਟ ਨਹੀਂ ਕੋਈ, ਮਾੜਾ ਮਾਣ ਤਾਣ ਜ਼ਰੂਰ ਕਰ ਦੂਗਾ।
ਸਿਆਲ ਹੁੰਦਾ ਤਾਂ ਬਈ ਆਪਾਂ ਨੂੰ ਪਤਾ 1.25 ਲੱਖ ਤੋਂ ਬਾਹਰ ਦੀ ਵੱਛੀ ਸੀ।
ਹਾਂਜੀ, ਤੇ ਮੋਬਾਇਲ ਨੰਬਰ ਕਿੰਨਾ ਜੀ ਆਪਣਾ?
ਮੋਬਾਈਲ ਨੰਬਰ ਵੀਰੇ 62806 51576।
ਹਾਂਜੀ, 51576। ਹਾਂਜੀ, ਕਿਸੇ ਨੂੰ ਵੀ ਬੈੜ ਚੰਗੀ ਲੱਗਦੀ ਹੋਈ ਜੀ ਬਾਈ ਨਾਲ ਜ਼ਰੂਰ ਸੰਪਰਕ ਕਰ ਲਓ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਲੈਣਾ। ਚੈੱਕ ਕਰ ਲਓ ਦੋ ਵਾਰ ਫਿਰ ਤੁਹਾਨੂੰ ਮੈਂ ਦਿਖਾ ਦਿੰਦਾ। ਚੈੱਕ ਕਰ ਲਓ, ਬਹੁਤ ਸੋਹਣੀ ਵੱਛੀ ਆ, ਮੂਹਰੇ ਅੰਗਾੜੀ 'ਚ ਦੁੱਧ ਪੂਰਾ ਹੋਊਗਾ। ਬਾਈ ਕਹਿੰਦਾ 95,000 ਰੇਟ ਆ ਜੀ, ਮਾੜਾ ਮੋਟਾ ਮਾਣ ਤਾਣ ਹੋਊਗਾ। Thank you, ਧੰਨਵਾਦ।